ਜਿਹੜੇ ਇਹ ਇੰਸਪੈਕਟਰ ਆ, ਇਹ ਕਿਉਂ ਡਰਦੇ ਆ? ਪਤਾ ਗਾ ਇਹਨਾਂ ਨੂੰ ਪਰਤਾਂ ਖੁੱਲਣਗੀਆਂ। ਇਹਦੇ ਵਿੱਚ ਇਕੱਲੇ ਇੰਸਪੈਕਟਰ ਨਹੀਂ ਆਉਣੇ, ਚਾਰ ਆ ਜਿਹੜੇ ਦੋ ਹੋਰ ਪੁਲਿਸ ਮੁਲਾਜ਼ਮ ਆ, ਇਕੱਲੇ ਉਹ ਨਹੀਂ ਆਉਣੇ, ਛੇ ਨਹੀਂ ਆਉਣੇ ਇਹਦੇ ਵਿੱਚ, ਬੜੇ ਇਹਦੇ 'ਚ ਟੰਗੇ ਜਾਣੇ ਆ। ਜਿਸ ਤਰ੍ਹਾਂ ਦਸ ਉਹ ਜਿਹੜਾ ਉੱਨੀ ਸੌ ਤਰਾਨਵੇਂ ਵਿੱਚ ਦਸ ਜਣਿਆਂ ਨੇ ਐਨਕਾਊਂਟਰ ਕੀਤਾ ਸੀ, ਜਿਹੜਾ ਇਹਨਾਂ ਪੰਜ ਬੁੱਚੜ ਅਫਸਰਾਂ ਨੂੰ ਜਿਹੜੇ ਆ ਸਜ਼ਾ ਮਿਲੀ ਆ। ਤੇ ਨਾਲ ਮੈਂ ਬੇਨਤੀ ਕਰਦਾ ਕਿ ਅਦਾਲਤ ਵੱਲੋਂ ਉਹਨਾਂ ਪਰਿਵਾਰਾਂ ਨੂੰ ਜਿੱਥੇ ਕਿ ਮੁਆਵਜ਼ਾ ਦਿੱਤਾ ਗਿਆ ਤੇ ਉੱਥੇ ਉਹਨਾਂ ਨੂੰ ਜਿਹੜੀ ਕਿ ਇੱਕ ਸਰਕਾਰੀ ਨੌਕਰੀ ਵੀ ਜਿਹੜੀ ਦੇਣੀ ਜ਼ਰੂਰ ਬਣਦੀ ਆ। ਤੇ ਤੁਸੀਂ ਬੰਦੇ ਵੀ ਮਾਰਦੇ ਹੋ, ਤੁਸੀਂ ਜਿਹੜਾ ਕਰਨਲ ਆ ਫੌਜ ਦਾ ਉਹਨੂੰ ਤੁਸੀਂ ਕੁੱਟ ਵੀ ਦਿਓ, ਉਹਦੇ ਮੁੰਡੇ ਦਾ ਸਿਰ ਪਾੜ ਦਿਓ ਤੇ ਉਹਦੇ ਤੁਸੀਂ ਲੱਤਾਂ ਬਾਹਾਂ ਤੋੜ ਦਿਓ, ਤੇ ਅਜੇ ਸ਼ਰਮ ਨਹੀਂ ਆਉਂਦੀ ਬੇਸ਼ਰਮਾਂ ਨੂੰ ਸੁਪਰੀਮ ਕੋਰਟ ਭੱਜਦਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਅੱਜ ਜਿਹੜੀਆਂ ਖਬਰਾਂ ਨੇ ਉਹ ਤਿੰਨ ਚਾਰ ਖਬਰਾਂ ਸੁਣਾਉਣੇ ਆ। ਸਾਰੀਆਂ ਖਬਰਾਂ ਜੁੜੀਆਂ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਨਾਲ। ਭਰਿਆ ਪਿਆ ਪੰਜਾਬ ਝੂਠੇ ਪੁਲਿਸ ਮੁਕਾਬਲਿਆਂ ਦੇ ਨਾਲ। ਕੋਹ ਕੋਹ ਕੇ ਮੁੰਡਿਆਂ ਨੂੰ ਜਿਹੜਾ ਮਾਰਿਆ ਉੱਨੀ ਸੌ ਨੱਬੇ ਤੋਂ ਲੈ ਕੇ ਪਚਾਨਵੇਂ ਤੱਕ। ਹੁਣ ਜਿਹੜਾ ਕਿ ਮਾਝੇ ਵਾਲਿਆਂ ਵੱਲੋਂ ਜਿਹੜਾ ਕਾਰਵਾਈ ਕੀਤੀ ਜਾ ਰਹੀ ਆ, ਤੇ ਪਰ ਮਾਲਵੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਘਰਾਂ ਦੇ ਵਿੱਚੋਂ ਕਿਸੇ ਦੇ ਦੋ ਨੌਜਵਾਨ ਚੱਕ ਕੇ ਮਾਰੇ, ਕਿਸੇ ਦੇ ਤਿੰਨ ਮਾਰੇ ਆ। ਬਠਿੰਡਾ ਮਾਨਸਾ ਜਿਹੜਾ ਸਭ ਤੋਂ ਵੱਧ ਭਰਿਆ ਪਿਆ ਗਾ ਇਹਨਾਂ ਝੂਠੇ ਪੁਲਿਸ ਮੁਕਾਬਲਿਆਂ ਦੇ ਨਾਲ। ਇਹਨਾਂ ਦਾ ਲੇਖਾ ਜੋਖਾ ਕੌਣ ਕਰੂਗਾ? ਤੇ ਇਹਨਾਂ ਲੋਕ ਜਿਹੜੇ ਨੇ ਪੁਲਿਸ ਵਾਲੇ ਬਦਮਾਸ਼ ਜਿਹੜੇ ਨੇ, ਜਿਹੜੇ ਅੱਜ ਰਿਟਾਇਰ ਹੋ ਕੇ ਜਿਹੜੇ ਮਹਿੰਗੀਆਂ ਮਹਿੰਗੀਆਂ ਕੋਠੀਆਂ ਦੇ ਵਿੱਚ ਬੈਠੇ ਆ, ਪਰ ਜਿਹੜੇ ਗਰੀਬ ਆ, ਗਰੀਬ ਤਬਕਾ ਦੇ ਜਿਹੜੇ ਨੌਜਵਾਨ ਮਾਰੇ ਆ, ਉਹ ਗਰੀਬ ਅੱਜ ਦਿਹਾੜੀਆਂ ਕਰਦੇ ਫਿਰਦੇ ਆ। ਤੇ ਕਿਸੇ ਦੇ ਸਕੇ ਭਰਾ ਦੋ ਮਾਰਤੇ, ਕਿਸੇ ਦੇ ਦੋ ਭਰਾ ਤੇ ਇੱਕ ਜਿਹੜਾ ਪਿਓ, ਕਿਸੇ ਦੇ ਤਿੰਨ, ਕਿਸੇ ਦੇ ਚਾਰ, ਕਿਸੇ ਦੇ ਇੱਕ, ਜਾਣੀ ਕਿ ਇਹਨਾਂ ਨੇ ਮਾਲਵਾ ਵੀ ਜਿਹੜਾ ਖਾਲੀ ਕੀਤਾ ਹੋਇਆਗਾ। ਤੁਹਾਨੂੰ ਇਸੇ ਤਹਿਤ ਜਿਹੜੀਆਂ ਖਬਰਾਂ ਨੇ ਉਹ ਸੁਣਾਉਣੇ ਆ ਕਿ ਜਿਹੜਾ ਅੱਜ ਕਈ ਜਿਹੜੇ ਮਾਮਲੇ ਆ ਸਾਹਮਣੇ ਆ ਰਹੇ ਆ। ਇੱਕ ਤੁਹਾਨੂੰ ਮਾਮਲਾ ਦੱਸਦੇ ਆ ਕਿ ਫਰੀਦਕੋਟ ਦੀ ਅਦਾਲਤ ਨੇ ਅੱਜ ਪੁਲਿਸ ਵਾਲਿਆਂ ਨੂੰ ਤਿੰਨ ਸੌ ਦੇ ਦੋ ਜਿਹੜਾ ਧਾਰਾ ਗਈ ਉਹਦੇ ਤਹਿਤ ਜਿਹੜਾ ਦੋਸ਼ ਆ ਉਹ ਤੈਅ ਕਰ ਦਿੱਤੇ ਆ, ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾਈ ਜਾਊਗੀ। ਦੂਸਰੀ ਖਬਰ ਜੁੜੀ ਆ, ਫਾਜ਼ਿਲਕਾ ਦੇ ਵਿੱਚ ਅੱਜ ਫੇਰ ਐਨਕਾਊਂਟਰ ਹੋਇਆ, ਦੋ ਨੌਜਵਾਨਾਂ ਦਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ। ਤੇ ਤੀਸਰੀ ਖਬਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇੱਕ ਜਿਹੜਾ ਸੰਗਰੂਰ ਦੇ ਵਿੱਚ ਨੌਜਵਾਨ ਨੂੰ ਜਿਹੜਾ ਕਿ ਜਿਹਤੇ ਯੂਏਪੀਏ ਲੱਗਿਆ ਹੋਇਆ ਸੀ ਉਹਨੂੰ ਜਿਹੜਾ ਮਾਰ ਮੁਕਾ ਦਿੱਤਾ। ਤੇ ਪਰਿਵਾਰ ਵੱਲੋਂ ਵੱਡੇ ਦੋਸ਼ ਆ ਕਿ ਜੇਲ੍ਹ ਅਧਿਕਾਰੀਆਂ ਦੇ ਉੱਪਰ ਦੋਸ਼ ਆ ਕਿ ਉਹਨਾਂ ਨੇ ਜਿਹੜਾ ਸਾਡੇ ਪੁੱਤ ਦਾ ਜਣੀ ਉਹਨਾਂ ਦੇ ਪੁੱਤ ਦਾ ਜਿਹੜਾ ਕਤਲ ਕੀਤਾ ਗਾ, ਉਹ ਜੇਲ੍ਹ ਅਧਿਕਾਰੀਆਂ ਉੱਪਰ ਵੱਡੇ ਸਵਾਲ ਖੜੇ ਹੋ ਚੁੱਕੇ ਆ।
ਜਾਣੀ ਕਿ ਹਰ ਪਾਸੇ ਜਿਹੜੀ ਹਾਹਾਕਾਰ ਮੱਚੀ ਹੋਈ ਆ। ਅੱਜ ਜਿਹੜੀ C B I the court Mohali ਵੱਲੋਂ ਪੰਜ ਬੁੱਚੜ ਅਫਸਰਾਂ ਨੂੰ ਜਿਹੜੀ ਸਜ਼ਾ ਸੁਣਾਈ ਗਈ ਆ, ਜਿਨ੍ਹਾਂ ਦੇ ਵਿੱਚ ਦਸ ਜਣੇ ਸੀ, ਜਿਹੜਾ ਪੰਜ ਦਾ ਪਹਿਲੇ ਜਿਹੜਾ ਇੱਥੋਂ ਮਰ ਮੁੱਕ ਗਏ ਤੇ ਪੰਜ ਜਿਉਂਦੇ ਸੀ ਤੇ ਸੱਤ ਨੌਜਵਾਨ ਮਾਰੇ ਸੀ ਤੇ ਚਾਰ ਪੁਲਿਸ ਵਾਲੇ ਮਾਰ ਦਿੱਤੇ। ਕਹਿੰਦੇ ਕਿ ਇਹ ਅੱਤਵਾਦੀ ਆ, ਆਪਦੇ ਪੁਲਿਸ ਦੇ ਵਿੱਚ ਭਰਤੀ ਕੀਤੇ ਸੀ। ਫਿਰ ਪੁਲਿਸ ਵਾਲੇ ਡਰਨੋਂ ਹਟ ਆ ਡਰਨ ਲੱਗ ਗਏ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਘਰਾਂ ਨੂੰ ਭੱਜਣ ਲੱਗ ਗਏ ਸੀ, ਜਿਹੜਾ ਨੌਕਰੀਆਂ ਛੱਡ ਦਿੱਤੀਆਂ ਸੀ। ਤੇ ਤਿੰਨ ਹੋਰ ਨੌਜਵਾਨ ਮਾਰੇ ਸੀ, ਸੱਤ ਮਾਰੇ ਸੀ ਇਹਨਾਂ ਜ਼ਾਲਮਾਂ ਨੇ। ਮੈਂ ਤੁਹਾਨੂੰ ਦੱਸ ਦਿੰਦਾ ਕਿ ਅੱਜ ਜਿਨ੍ਹਾਂ ਨੂੰ ਸਜ਼ਾ ਹੋਈ ਆ, ਉਮਰ ਕੈਦ ਦੀ ਸਜ਼ਾ ਸਜ਼ਾ ਹੋਈ ਹੈ ਤੇ ਸਾਢੇ ਸਤਾਰਾਂ ਲੱਖ ਰੁਪਈਆ ਜੁਰਮਾਨਾ ਕੀਤਾ ਗਿਆ ਕੋਰਟ ਵੱਲੋਂ ਕਿ ਉਹਨਾਂ ਪੀੜਤ ਪਰਿਵਾਰਾਂ ਨੂੰ ਦਿੱਤਾ ਜਾਵੇ। ਤੇ ਨਾਲ ਇੱਕ ਤੁਹਾਨੂੰ ਕਰਨ ਮਾਮਲੇ ਨਾਲ ਜਿਹੜੀ ਖਬਰ ਜੁੜੀ ਉਹ ਵੀ ਸੁਣਾਵਾਂਗੇ। ਪਹਿਲਾਂ ਤੁਹਾਨੂੰ ਇਹ ਨਾਂ ਦੱਸ ਦਈਏ ਕਿ ਕਿਹੜੇ ਕਿਹੜੇ ਉਹ ਨਾਮ ਨੇ ਜਿਹੜੇ ਜਿਹੜੇ ਬੁੱਚੜ ਅਫਸਰਾਂ ਨੇ ਸੱਤ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਜੂਨ ਉੱਨੀ ਸੌ ਤਰਾਨਵੇਂ ਦੇ ਵਿੱਚ ਮਾਰਿਆ ਸੀ। ਤਰੱਕੀਆਂ ਲਈਆਂ, ਕੋਈ ਇੰਸਪੈਕਟਰ ਬਣ ਗਿਆ, ਕੋਈ ਏਐਸਆਈ ਬਣ ਗਿਆ, ਕੋਈ ਡੀਐਸਪੀ ਬਣ ਗਿਆ, ਕੋਈ ਐਸਐਸਪੀ ਬਣ ਗਿਆ। ਅੱਜ ਐਸਐਸਪੀ, ਡੀਐਸਪੀ, ਏਐਸਆਈ ਦੇ ਰੈਂਕ ਦੇ ਅਧਿਕਾਰੀਆਂ ਨੂੰ ਜਿਹੜੀ ਉਮਰ ਭਰ ਦੀ ਜਿਹੜੀ ਸਜ਼ਾ ਹੋਈ ਆ, ਕੈਦ ਹੋਈ ਆ ਤੇ ਸਾਢੇ ਸਤਾਰਾਂ ਲੱਖ ਰੁਪਇਆ ਅਦਾਲਤ ਵੱਲੋਂ ਜੁਰਮਾਨਾ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਆ ਕਿ ਉਹਦੇ ਵਿੱਚ ਕਿਹੜੇ ਕਿਹੜੇ ਉਹ ਜ਼ਾਲਮ ਅਫਸਰ ਸੀ। ਸਾਬਕਾ S S P Bhupinderjit Singh, D S P Barinder Singh, inspector Suba Singh, A S I Gulbarg Singh ਅਤੇ ਨਾਲ ਹੀ ਜਿਹੜਾ ਹੋਰ ਇੱਕ ਏਐਸਆਈ ਰਘਬੀਰ ਸਿੰਘ, ਜਿਹੜਾ ਕਿ ਪਹਿਲਾਂ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਸੀ ਸ਼ੁੱਕਰਵਾਰ ਨੂੰ, ਜਿਹੜੀ ਕਿ ਅੱਜ ਇਹਨਾਂ ਨੂੰ ਪੰਜਾਂ ਜਣਿਆਂ ਨੂੰ ਸਜ਼ਾ ਸੁਣਾ ਦਿੱਤੀ ਆ ਮੋਹਾਲੀ ਦੀ ਕੋਰਟ ਵੱਲੋਂ। ਮੈਂ ਸਲੂਟ ਕਰਦਾ ਉਹਨਾਂ ਜੱਜ ਸਾਹਿਬਾਨਾਂ ਨੂੰ ਤੇ ਉਹਨਾਂ ਅਧਿਕਾਰੀਆਂ ਨੂੰ ਜਿਨ੍ਹਾਂ ਨੇ ਪੜਤਾਲ ਕੀਤੀ। ਬੇਸ਼ੱਕ ਬੱਤੀ ਸਾਲ ਲੱਗੇ, ਪਰ ਮੈਂ ਅੱਜ ਉਹਨਾਂ ਜੱਜ ਸਾਹਿਬਾਨਾਂ ਤੇ ਉਸ ਕੋਰਟ ਨੂੰ ਸਲਾਮ ਕਰਦਾਗਾ ਜਿਨ੍ਹਾਂ ਨੇ ਇੱਕ ਮਲਮ ਪੱਟੀ ਜਿਹੜੀ ਕੀਤੀ ਆ। ਮੈਂ ਕਹੂੰਗਾ ਥੋੜ੍ਹਾ ਜਿਹਾ ਨਿਆਂ ਸਿੱਖਾਂ ਨੂੰ ਮਿਲਿਆ, ਨਹੀਂ ਤਾਂ ਉੱਨੀ ਸੌ ਚੁਰਾਸੀ ਦੇ ਵਿੱਚ ਦੇਖਦੇ ਆ ਕਿ ਸਿੱਖਾਂ ਦਾ ਕਤਲੇਆਮ ਸਰੇਆਮ ਕੀਤਾ ਗਿਆ ਦਿੱਲੀ ਦੇ ਵਿੱਚ, ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜਿਆ ਨੌਜਵਾਨ, ਪਰ ਹਾਲੇ ਤੱਕ ਕਿਸੇ ਦੋਸ਼ੀ ਨੂੰ ਜਿਹੜੀ ਉਹ ਸਜ਼ਾ ਨਹੀਂ ਹੋਈ ਸੱਜਣ ਕੁਮਾਰ ਤੋਂ ਬਿਨਾਂ। ਤੇ ਮੈਨੂੰ ਤਾਂ ਲੱਗਦਾ ਉਹ ਵੀ ਸ਼ਾਇਦ ਬਾਹਰ ਆ ਗਿਆ ਹੋਣਾ ਹੈ, ਜੇ ਮੈਂ ਜਿਹੜਾ ਦੇਖਦਾ ਕਿ ਨਹੀਂ ਆ ਜਾਊਗਾ, ਕਿਉਂਕਿ ਉਹਦੇ ਉੱਪਰ ਹੱਥ ਕਿਹਦਾ ਗਾ? ਉਹ ਕਾਂਗਰਸ ਦਾ ਗਾ। ਤੇ ਇਹਨਾਂ ਜ਼ਾਲਮ ਬੁੱਚੜ ਜਿਹੜਾ ਬੁੱਚੜਾਂ ਨੇ ਦਿੱਲੀ ਦੇ ਵਿੱਚ ਕਤਲੇਆਮ ਕੀਤਾ ਸੀ, ਕੋਹ ਕੋਹ ਕੇ ਸਿੱਖਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਮਾਰਿਆ ਸੀ, ਉਹਨਾਂ ਨੂੰ ਜੇਕਰ ਫਾਂਸੀ ਦੀ ਸਜ਼ਾ ਹੁੰਦੀ ਤਾਂ ਸਿੱਖ ਇਸ ਦੇਸ਼ ਦੇ ਵਿੱਚ ਬੇਗਾਨਗੀ ਦਾ ਕਿਤੇ ਅਹਿਸਾਸ ਨਾ ਕਰਦੇ, ਉਹਨਾਂ ਨੂੰ ਕਦੇ ਅਹਿਸਾਸ ਨਾ ਹੋਣਾ ਸੀ। ਜਿਵੇਂ ਅੱਜ ਸਿੱਖ ਵੱਖਰੇ ਦੇਸ਼ ਦੀ ਮੰਗ ਕਰ ਰਹੇ ਆ। ਕਿਉਂ ਕਰ ਰਹੇ ਆ? ਕਿਉਂਕਿ ਪਤਾ ਉਹਨਾਂ ਨੂੰ ਕਿ ਸਾਡੇ ਦੇ ਨਾਲ ਇਹਨਾਂ ਨੇ ਕਿੱਡੇ ਕਿੱਡੇ ਧੋਖੇ ਕੀਤੇ ਆ। ਸੰਤਾਲੀ ਤੋਂ ਲੈ ਕੇ ਹੁਣ ਤੱਕ ਜਿਹੜਾ ਸਾਡੀ ਨਸਲਕੁਸ਼ੀ ਕੀਤੀ ਜਾ ਰਹੀ ਆ, ਤੇ ਜਿਹੜਾ ਇਹਨਾਂ ਪੰਜ ਬੁੱਚੜ ਅਫਸਰਾਂ ਨੂੰ ਜਿਹੜੇ ਆ ਸਜ਼ਾ ਮਿਲੀ ਆ। ਤੇ ਨਾਲ ਮੈਂ ਬੇਨਤੀ ਕਰਦਾ ਕਿ ਅਦਾਲਤ ਵੱਲੋਂ ਉਹਨਾਂ ਪਰਿਵਾਰਾਂ ਨੂੰ ਜਿੱਥੇ ਕਿ ਮੁਆਵਜ਼ਾ ਦਿੱਤਾ ਗਿਆ ਤੇ ਉੱਥੇ ਉਹਨਾਂ ਨੂੰ ਜਿਹੜੀ ਕਿ ਇੱਕ ਸਰਕਾਰੀ ਨੌਕਰੀ ਵੀ ਜਿਹੜੀ ਦੇਣੀ ਜ਼ਰੂਰ ਬਣਦੀ ਆ। ਕਿਉਂਕਿ ਮੈਂ ਪਹਿਲਾਂ ਵੀ ਦੇਖਿਆ ਕਿ ਜੱਜ ਜਗਦੀਪ ਸਿੰਘ ਆ, ਜਿਹਨੇ ਕਿ ਸੌਦੇ ਸਾਧ ਵਾਲਾ ਬਲਾਤਕਾਰੀ ਸਾਧ ਨੂੰ ਸਜ਼ਾ ਸੁਣਾਈ ਆ, ਸਭ ਤੋਂ ਇਤਿਹਾਸਕ ਫੈਸਲਾ ਕੀਤਾ ਤੇ ਲੋਕਾਂ ਤੋਂ ਉਦੋਂ ਯਕੀਨ ਵੱਜ ਗਿਆ C B I ਤੇ ਕਿ ਯਾਰ ਇੱਥੇ ਯਕੀਨ ਮਿਲੂਗਾ, ਇੱਥੇ ਇਨਸਾਫ ਮਿਲੂਗਾ, C B I ਦੀ ਅਦਾਲਤ ਤੋਂ ਇਨਸਾਫ ਮਿਲੂਗਾ, ਤੇ ਅੱਜ ਮਿਲ ਰਿਹਾ ਹੈਗਾ। ਦੂਸਰੇ ਪਾਸੇ ਜਿਹੜਾ ਕਰਨਲ ਪਰਿਵਾਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਆ, ਉਹ ਖਬਰ ਕੀ ਆ, ਉਹ ਤੁਹਾਨੂੰ ਸਾਰਿਆਂ ਨੂੰ ਬੇਸ਼ੱਕ ਇਸ ਗੱਲ ਦਾ ਭਲੀ ਭਾਂਤ ਪਤਾ ਗਾ ਕਿ ਕਰਨਲ ਪਰਿਵਾਰ ਦਾ ਜਿਹੜਾ ਕੇਸ ਚੱਲ ਰਿਹਾ ਉਹ C B I ਦੇ ਹਵਾਲੇ ਕਰ ਦਿੱਤਾ। ਤੇ ਅੱਜ ਪੁਲਿਸ ਵਾਲੇ ਲੱਤਾਂ ਕਿਉਂ ਕੰਬਦੀਆਂ, ਕਿਉਂ ਪੁਲਿਸ ਵਾਲੇ ਡਰਦੇ ਆ C B I ਦੀ ਇਨਕੁਆਇਰੀ ਤੋਂ? ਜਿਹੜਾ ਜਿਹੜਾ ਇੰਸਪੈਕਟਰ ਸੀ ਜਿਹੜਾ ਇੱਕ, ਉਹਦਾ ਨਾਂ ਦੱਸ ਦਿੰਦਾ, ਜਿਹੜਾ ਸੁਪਰੀਮ ਕੋਰਟ ਗਿਆ ਸੀ ਕਿ C B I ਦੀ ਇਨਕੁਆਇਰੀ ਨਾ ਹੋਈ ਜਾਵੇ, ਉਹਨਾਂ ਨੂੰ ਜਿਹੜਾ C B I ਦੀ ਇਨਕੁਆਇਰੀ ਰੋਕੀ ਜਾਵੇ। ਕਿਉਂ ਡਰਦਾ ਭਾਈ ਤੂੰ? ਜੇ ਸੱਚਾਗਾ ਕਿਉਂ ਡਰਦਾ ਗਾ, ਕਿਉਂ ਤੇਰੀਆਂ ਲੱਤਾਂ ਕੰਬਦੀਆਂ? ਜਦੋਂ ਜਸਪ੍ਰੀਤ ਸਿੰਘ ਮਾਰਿਆ, ਤੁਸੀਂ ਕੋਲੇ ਖੜ੍ਹ ਕੇ ਸੱਤ ਗੋਲੀਆਂ ਮਾਰੀਆਂ, ਜ਼ਾਲਮੋ, ਪਾਪੀਓ, ਬੁੱਚੜੋ, ਤੇ ਉਦੋਂ ਤੁਹਾਨੂੰ ਤਰਸ ਨਾ ਆਇਆ, ਤੇ ਅੱਜ C B I ਤੋਂ ਡਰਦੇ ਤੁਹਾਡੇ ਲੱਤਾਂ ਕੰਬਦੀਆਂ ਕਿ ਪਤਾ ਗਾ C B I ਕਿ ਸਾਨੂੰ ਛੱਡਣਾ ਨਹੀਂ C B I ਨੇ। ਜਿਸ ਤਰ੍ਹਾਂ ਅੱਜ ਬੱਤੀ ਬੱਤੀ ਸਾਲ ਬਾਅਦ ਫੈਸਲੇ ਹੋ ਰਹੇ ਆ, ਉਹਨਾਂ ਬੁੱਚੜ ਅਫਸਰਾਂ ਨੂੰ ਜਿਹੜੀਆਂ ਸਜ਼ਾਵਾਂ ਹੋ ਰਹੀਆਂ ਨੇ, ਤੇ ਉਹਨਾਂ ਤੋਂ ਤੁਹਾਨੂੰ ਹੁਣ ਡਰ ਲੱਗਦਾਗਾ। ਤੇ ਉਦੋਂ ਦਸ ਲੱਖ ਦਸ ਦਸ ਲੱਖ ਦਾ ਇਨਾਮ ਤੇ ਮੋਢਿਆਂ ਤੇ ਸਟਾਰ ਲਵਾਉਣ ਦਾ ਬੜਾ ਚਾਅ ਸੀ, ਤੇ ਹੁਣ ਕੰਬਦੇ ਹੋ, ਤੇ ਹੁਣ ਸਿੱਧੇ ਹੋ ਕੇ ਜਿਹੜਾ ਆਪਣਾ ਜਿਹੜਾ C B I ਦੀ ਇਨਕੁਆਇਰੀ ਦੇ ਵਿੱਚ ਸ਼ਾਮਲ ਹੋ ਤੇ ਹੋਣਾ ਪਊਗਾ। ਤੇ ਤੁਸੀਂ ਇਹ ਜਾਂਚ ਇਹ ਨਾ ਸਮਝ ਲਓ ਕਿ ਚੰਡੀਗੜ੍ਹ ਪੁਲਿਸ ਪੁਲਿਸ ਕਰ ਰਹੀ ਹੈ ਜਾਂਚ ਵੀ ਅਸੀਂ ਭੱਜ ਲਾਂਗੇ ਜਾਂ ਸਰਕਾਰ ਸਾਨੂੰ ਬਚਾ ਲੂਗੀ। ਹੁਣ ਤੁਹਾਨੂੰ ਕੋਈ ਬਚਾਉਣ ਵਾਲਾ ਨਹੀਂ। ਕਰਨਲ ਪਰਿਵਾਰ ਦਾ ਜਿਹੜਾ ਕਿ ਸੁਪਰੀਮ ਕੋਰਟ ਗਿਆ ਸੀ, ਸੁਪਰੀਮ ਕੋਰਟ ਨੇ ਝਾੜ ਪਾਈ ਆ, ਸੁਪਰੀਮ ਕੋਰਟ ਨੇ ਝਾੜ ਪਾਈ ਆ ਇੰਸਪੈਕਟਰ ਹਰਜਿੰਦਰ ਢਿੱਲੋਂ ਨੂੰ, ਤੇ ਉਹ ਕਹਿੰਦੇ ਉਹਨਾਂ ਦੀ ਅਰਜ਼ੀ ਹੈ ਜਿਹੜੀ ਫਾਈਲ ਆ ਜਿਹੜੀ ਉਹ ਰੱਦ ਕਰ ਦਿੱਤੀ ਆ, ਪਰੇ ਭਗਾ ਕੇ ਮਾਰੀ ਆ, ਕਹਿੰਦੇ ਚਲੋ ਇੱਥੋਂ। ਤੇ ਤੁਸੀਂ ਬੰਦੇ ਵੀ ਮਾਰਦੇ ਹੋ, ਤੁਸੀਂ ਜਿਹੜਾ ਕਰਨਲ ਆ ਫੌਜ ਦਾ ਉਹਨੂੰ ਤੁਸੀਂ ਕੁੱਟ ਵੀ ਦਿਓ, ਉਹਦੇ ਮੁੰਡੇ ਦਾ ਸਿਰ ਪਾੜ ਦਿਓ ਤੇ ਉਹਦੇ ਤੁਸੀਂ ਲੱਤਾਂ ਬਾਹਾਂ ਤੋੜ ਦਿਓ, ਤੇ ਅਜੇ ਸ਼ਰਮ ਨਹੀਂ ਆਉਂਦੀ ਬੇਸ਼ਰਮਾਂ ਨੂੰ ਸੁਪਰੀਮ ਕੋਰਟ ਭੱਜਦਿਆਂ ਨੂੰ।
ਤੇ ਉਹ ਨੌਜਵਾਨ ਜਿਹੜਾ ਬਾਈ ਸਾਲਾਂ ਦਾ ਮਾਰਿਆ, ਜਿਹਦਾ ਘਰ ਉਜਾੜਿਆ, ਜਾ ਕੇ ਉਹਨਾਂ ਨੂੰ ਪੁੱਛੋ ਨਾ ਦਰਦ ਕੀ ਹੁੰਦਾਗਾ। ਉਹਨਾਂ ਨੌਜਵਾਨਾਂ ਨੂੰ ਪੁੱਛੋ ਜਿ- ਜਿਨ੍ਹਾਂ ਦੇ ਮਾਰੇ ਆ। ਤੁਹਾਡੇ ਤਾਂ ਸਟਾਰ ਲੱਗ ਜਾਣੇ ਸੀ ਜੇਕਰ ਕਰਨਲ ਦਾ ਜਿਹੜਾ ਮਾਮਲਾ ਨਾ ਭਖਦਾ ਤੇ ਨਾ ਕਰਨਲ ਦੀ ਜਿਹੜੀ ਕੁੱਟਮਾਰ ਹੁੰਦੀ ਤਾਂ ਤੁਸੀਂ ਬਚ ਜਾਣਾ ਸੀ। ਕਹਿੰਦੇ ਹੁੰਦੇ ਆ ਕਿ ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਆ, ਤੇ ਪਾਪ ਜਿਹੜਾ ਹੈਗਾ ਉਹ ਲੈ ਕੇ ਤੁਹਾਨੂੰ ਹੁਣ ਜਸਪ੍ਰੀਤ ਸਿੰਘ ਦਾ ਬਣ ਗਿਆ ਤੇ ਬਹਾਨਾ ਕਰਨਲ ਜਿਹੜਾ ਪੁਸ਼ਪਿੰਦਰ ਸਿੰਘ ਦਾ ਬਣ ਗਿਆ। ਤੇ ਰੱਬ ਵਿਧੀ ਬਣਾਉਂਦਾਗਾ ਜ਼ਰੂਰ ਆ, ਅਕਾਲ ਪੁਰਖ ਵਿਧੀ ਬਣਾਉਂਦਾਗਾ, ਕੁਦਰਤ ਵੀ ਇੱਕ ਚੀਜ਼ ਆ। ਤੇ ਹੁਣ ਜਿਹੜੇ ਇਹ ਇੰਸਪੈਕਟਰ ਆ, ਇਹ ਕਿਉਂ ਡਰਦੇ ਆ? ਪਤਾ ਗਾ ਇਹਨਾਂ ਨੂੰ ਪਰਤਾਂ ਖੁੱਲਣਗੀਆਂ। ਇਹਦੇ ਵਿੱਚ ਇਕੱਲੇ ਇੰਸਪੈਕਟਰ ਨਹੀਂ ਆਉਣੇ, ਚਾਰ ਆ ਜਿਹੜੇ ਦੋ ਹੋਰ ਪੁਲਿਸ ਮੁਲਾਜ਼ਮ ਆ, ਇਕੱਲੇ ਉਹ ਨਹੀਂ ਹੋਣੇ, ਛੇ ਨਹੀਂ ਹੋਣੇ ਇਹਦੇ ਵਿੱਚ, ਬੜੇ ਇਹਦੇ ਚ ਟੰਗੇ ਜਾਣੇ ਆ। ਜਿਸ ਤਰ੍ਹਾਂ ਦਸ ਉਹ ਜਿਹੜਾ ਉੱਨੀ ਸੌ ਤਰਾਨਵੇਂ ਵਿੱਚ ਦਸ ਜਣਿਆਂ ਨੇ ਐਨਕਾਊਂਟਰ ਕੀਤਾ ਸੀ, ਜਿਹੜਾ ਜਸਪ੍ਰੀਤ ਦਾ ਐਨਕਾਊਂਟਰ ਕੀਤਾ, ਪਤਾ ਨਹੀਂ ਕਿੰਨੇ ਕੁ ਜਾਣੇ ਸੀ ਉਹਦੇ ਵਿੱਚ ਆ, ਕਿੰਨੇ ਕੁ ਜਾਣਿਆਂ ਨੇ ਜਿਹੜਾ ਕੋਹ ਕੋਹ ਕੇ ਉਹਨੂੰ ਸ਼ਹੀਦ ਕੀਤਾ ਤੇ ਉਹਨੂੰ ਮਾਰਿਆ। ਤੇ ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਪੁਲਿਸ ਵਾਲਿਆਂ ਨੂੰ ਅਜੇ ਵੀ ਬੇਨਤੀ ਆ ਕਿ ਉੱਨੀ ਸੌ ਤਰਾਨਵੇਂ ਬਾਨਵੇਂ ਦਾ ਦਹਾਕਾ ਯਾਦ ਕਰ ਲਓ, ਤੁਹਾਨੂੰ ਸਜ਼ਾਵਾਂ ਮਿਲ ਰਹੀਆਂ ਨੇ, ਉਹਨਾਂ ਬੁੱਚੜ ਅਫਸਰਾਂ ਨੂੰ ਸਜ਼ਾਵਾਂ ਮਿਲ ਰਹੀਆਂ ਨੇ, ਉਹਨਾਂ ਨੂੰ ਉਮਰ ਕੈਦਾਂ ਹੋ ਰਹੀਆਂ ਨੇ, ਜੁਰਮਾਨੇ ਹੋ ਰਹੇ ਆ। ਮਾੜਾ ਮੋਟਾ ਤੁਸੀਂ ਸਬਕ ਲੈ ਲਓ, ਨਾ ਇੰਨਾ ਹੰਕਾਰ ਕਰੋ, ਨਾ ਇਹ ਵਰਦੀ ਦਾ ਹੰਕਾਰ ਕਰੋ। ਇੱਥੇ ਸਦਾ ਨਹੀਂ ਕਿਸੇ ਨੇ ਰਹਿਣਾ, ਸਾਰਿਆਂ ਨੇ ਇੱਥੇ ਚੱਲ ਬਸਣਾਗਾ। ਪਰਿਵਾਰਾਂ ਵਾਸਤੇ ਤੁਸੀਂ ਕੀ ਕੁਝ ਕਰਦੇ ਫਿਰਦੇ ਹੋ, ਕੀ ਕੁਝ ਆਪਣੀਆਂ ਤਰੱਕੀਆਂ ਵਾਸਤੇ ਕਰਦੇ ਫਿਰਦੇ ਹੋ? ਤੇ ਉਹਨਾਂ ਗਰੀਬਾਂ ਵੱਲ ਦੇਖੋ ਜਿਹੜਾ ਦੋ ਸੌ, ਦੋ ਢਾਈ ਸੌ, ਤਿੰਨ ਸੌ ਦਿਹਾੜੀ ਲੈ ਕੇ ਜਿਹੜਾ ਆਪਣਾ ਘਰ ਦਾ ਗੁਜ਼ਾਰਾ ਕਰਦਾ, ਉਹ ਵੀ ਆਪਣਾ ਢਿੱਡ ਭ- ਜਿਹੜਾ ਭਰ ਕੇ ਪੈਂਦਾਗਾ। ਤੁਸੀਂ ਕੋਈ ਬੰਦਾ ਜਿਹੜਾ ਸਪੈਸ਼ਲ ਆ ਸਿਉਣੇ ਦੇ ਬਿਸਕੁਟ ਨਹੀਂ ਖਾਣੇ ਤੁਸੀਂ, ਉਹੋ ਜਿਹੀ ਰੋਟੀ ਤੁਹਾਨੂੰ ਮਿਲਣੀ ਆ। ਤੁਹਾਡੀ ਔਲਾਦ ਆ ਜਿਹੜੀ, ਉਹ ਪਤਾ ਮੈਨੂੰ ਕਿ ਕਿਹੋ ਜਿਹੀ ਨਿਕਲਦੀ ਆ, ਤੁਹਾਨੂੰ ਵੀ ਪਤਾ ਹੈਗਾ, ਪਰ ਤੁਸੀਂ ਬੇਸ਼ਰਮ ਹੋ ਰਹੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।